ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਅਠਤਾਲੀ ਘੰਟੇ ਯਾਨੀ ਕਿ ਅਗਲੇ ਦੋ ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ। ਅਪਡੇਟ ਰਿਪੋਰਟ ਮੌਸਮ ਦੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਜੇਕਰ ਅੱਜ ਰਾਤ ਦੇ ਮੌਸਮ ਦੀ ਗੱਲ ਕਰਦੇ ਹਾਂ ਤੇ ਇਸ ਵੇਲੇ ਸੈਟਲਾਈਟ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਇੱਕ ਸਿਸਟਮ ਗੁਜ਼ਰ ਰਿਹਾ ਪੰਜਾਬ ਦੇ ਵਿੱਚੋਂ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚੋਂ, ਯਾਨੀ ਕਿ ਰਾਜਸਥਾਨ ਦੇ ਉੱਪਰੋਂ ਪਹਾੜਾਂ ਦੇ ਉੱਪਰ ਦੀ ਬੱਦਲਵਾਈ ਜਿਹੜੀ ਆ ਗੁਜ਼ਰ ਰਹੀ ਹੈ। ਸੋ ਇਹ ਵੈਸਟਰਨ ਡਿਸਟਰਬੈਂਸ ਹੈ, ਪੱਛਮੀ ਸਿਸਟਮ ਦੇ ਸਦਕਾ ਕੋਈ ਇਹਦੇ ਵਿੱਚ ਮੀਂਹ ਦੇ ਆਸਾਰ ਤਾਂ ਨਹੀਂ ਹੈ, ਪਰ ਜਿਹੜੀ ਆ ਠੰਡਕ ਇਹਦੇ ਨਾਲ ਹੋਰ ਵਧੀਆ, ਕਿਉਂਕਿ ਅੱਜ ਧੁੱਪ ਕੁਝ ਖੇਤਰਾਂ ਦੇ ਵਿੱਚ ਮੱਠੀ ਟਾਈਪ ਦੀ ਲੱਗੀ ਹੈ। ਸੋ ਜੇਕਰ ਆਪਾਂ ਟੈਂਪਰੇਚਰ ਦੇਖੀਏ ਅੱਜ ਦਿਨਾਂ ਦੇ, ਤੇ ਅੱਜ ਜਿਹੜੇ ਆ ਟੈਂਪਰੇਚਰ ਪੰਜਾਬ ਦੇ ਪੱਚੀ ਦਸ਼ਮਲਵ ਛੇ ਡਿਗਰੀ ਦੇ ਨਾਲ ਫਰੀਦ ਫਰੀਦਕੋਟ ਜ਼ਿਲ੍ਹਾ ਸਭ ਤੋਂ ਜਿਹੜਾ ਕਹਿ ਲਈਏ ਗਰਮ ਖੇਤਰ ਦਰਜ ਹੋਇਆ। ਉੱਥੇ ਹੀ ਮੇਵਾਤ, ਕਰਨਾਲ ਅਤੇ ਪਲਵਲ ਖੇਤਰ ਸਭ ਤੋਂ ਗਰਮ ਜ਼ਿਲ੍ਹੇ ਖੇਤਰ ਉੱਥੇ ਦਰਜ ਹੋਏ ਨੇ ਪੱਚੀ ਦਸ਼ਮਲਵ ਚਾਰ ਡਿਗਰੀ ਦੇ ਨਾਲ। ਸੋ ਵੀਹ ਤੋਂ ਲੈ ਕੇ ਪੱਚੀ ਦੇ ਗੇੜ 'ਚ ਟੈਂਪਰੇਚਰ ਦਿਨਾਂ ਦੇ ਚੱਲਦੇ ਹੋਏ ਨੇ ਪੰਜਾਬ, ਹਰਿਆਣਾ ਦੋਨਾਂ ਸੂਬਿਆਂ ਦੇ ਵਿੱਚ, ਅਤੇ ਰਾਤਾਂ ਦੇ ਟੈਂਪਰੇਚਰ ਆ ਜਿਹੜੇ ਦੋ ਤਿੰਨ ਤੋਂ ਲੈ ਕੇ ਛੇ ਸੱਤ ਦੇ ਵਿਚਕਾਰ ਚੱਲਦੇ ਹੋਏ ਨੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਆਉਂਦੇ ਯਾਨੀ ਕਿ ਕੱਲ੍ਹ ਸਵੇਰ ਦੀ ਆਪਾਂ ਗੱਲ ਕਰਦੇ ਹਾਂ ਤੇ ਕੋਹਰਾ ਕੁਛ ਖੇਤਰਾਂ ਦੇ ਵਿੱਚ ਛਾ ਸਕਦਾ, ਕੁਛ ਖੇਤਰਾਂ ਦੇ ਵਿੱਚ ਜ਼ਮੀਨੀ ਲੈਵਲ 'ਤੇ ਜਿਹੜੀ ਧੁੰਦ ਛਾ ਸਕਦੀ ਹੈ, ਅਤੇ ਵੱਡੇ ਪੱਧਰ 'ਤੇ ਹਜੇ ਧੁੰਦ ਦੇ ਆਸਾਰ ਨਹੀਂ ਹੈ, ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲਵਾਈ ਗੁਜ਼ਰ ਰਹੀ ਹੈ, ਇਸ ਲਈ ਥੱਲੇ ਜਿਹੜੀ ਹੈ ਧੁੰਦ ਦੇ ਆਸਾਰ ਹੁਣ ਘਟਣਗੇ ਅਗਲੇ ਫਿਲਹਾਲ ਇੱਕ ਦੋ ਦਿਨਾਂ ਤੱਕ। ਅਤੇ ਇਹਦੇ ਇਹ ਸਿਸਟਮ ਜਦੋਂ ਲੰਘਣਾ ਅਤੇ ਇਹਦੇ ਇਫੈਕਟ ਹੋਇਆ ਕਿ ਇੱਕ ਸਿਸਟਮ ਹੋਰ ਆ ਰਿਹਾ ਪਿੱਛੋਂ ਲਹਿੰਦੇ ਤੋਂ, ਇਹ ਅੱਗੇ ਚੜ੍ਹਦੇ ਵੱਲ ਨੂੰ ਕੂਚ ਕਰਦਾ ਆ ਰਿਹਾ, ਅਤੇ ਅਗਲੇ ਜਿਹੜੇ ਫਿਲਹਾਲ ਅਠਤਾਲੀ ਘੰਟਿਆਂ ਦੇ ਵਿੱਚ ਇਹ ਸਿਸਟਮ ਪ੍ਰਭਾਵਿਤ ਕਰ ਸਕਦਾ ਹੈ ਮੈਦਾਨਾਂ ਨੂੰ, ਅਤੇ ਇਹਦੇ ਵਿੱਚ ਵੀ ਮੀਂਹ ਦੇ ਆਸਾਰ ਬਹੁਤੇ ਨਹੀਂ ਹੋਣਗੇ, ਇਸ ਲਈ ਅਗਲੇ ਅਠਤਾਲੀ ਘੰਟਿਆਂ ਤੱਕ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ। ਅਤੇ ਕੋਲਡ ਵੇਵ ਦੇ ਜਿਹੜੇ ਯੈਲੋ ਅਲਰਟ ਨੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਅਗਲੇ ਦੋ ਦਿਨਾਂ ਦੇ ਲਈ। ਅਤੇ ਜਿਹੜੀ ਆ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਖਾਸ ਕਰ ਪੱਛਮੀ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਮੋਗਾ, ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਸੀਤ ਲਹਿਰ ਚੱਲਣ ਦੇ ਆਸਾਰ ਨੇ, ਇਸ ਲਈ ਇਹ ਆਉਂਦੇ ਦੋ ਦਿਨਾਂ ਦੇ ਵਿੱਚ ਇਹਨਾਂ ਖੇਤਰਾਂ ਲਈ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ। ਸੋ ਪੰਜਾਬ ਦੇ ਕਹਿ ਲਈਏ ਕਿ ਸੱਠ ਪੈਂਹਠ ਪਰਸੈਂਟ ਖੇਤਰਾਂ ਦੇ ਵਿੱਚ ਸੀਤ ਲਹਿਰ ਚੱਲਣ ਦੇ ਆਸਾਰ ਹੋਣਗੇ, ਇਸ ਲਈ ਠੰਡ ਨੂੰ ਲੈ ਕੇ ਸਿਹਤ ਵਿਭਾਗ ਨੇ ਜਿਹੜੇ ਅਲਰਟ ਜਾਰੀ ਜਾਰੀ ਕੀਤੇ ਗਏ ਨੇ। ਸੋ ਆਉਂਦੇ ਦੋ ਦਿਨਾਂ ਦੇ ਵਿੱਚ ਪੰਜਾਬ ਦੇ ਇਹਨਾਂ ਖੇਤਰਾਂ ਦੇ ਵਿੱਚ ਸੀਤ ਲਹਿਰ ਚੱਲੇਗੀ।